Hello guys, welcome back to my vlog. Hope so ਤੁਸੀਂ ਸਾਰੇ ਵਧੀਆ ਹੋਵੋਗੇ, ਆਪਣੇ ਘਰਾਂ 'ਚ ਰਾਜੀ ਬਾਜੀ ਹੋਵੋਗੇ। ਆਪਾਂ ਰਾਤੀ ਸੌਣ ਤੋਂ ਪਹਿਲਾਂ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਕੇ ਸੁੱਤੇ ਸੀਗੇ ਕਿ ਮਹਾਰਾਜ, ਜਿਸ ਦਿਨ ਦੇ ਇਸ ਸਥਾਨ 'ਤੇ ਆਪਾਂ ਆਏ ਹਾਂ, ਉਸ ਦਿਨ 'ਤੇ ਕਦੇ 12 ਵਜੇ, ਕਦੀ 11 ਵਜੇ, ਕਦੀ 1 ਵਜੇ, ਕਦੀ 2 ਵਜੇ ਦਰਬਾਰ 'ਚ ਜਾ ਰਹੇ ਹਾਂ ਜੀ ਮੱਥਾ ਟੇਕਣ। ਅਤੇ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਸੀ ਕਿ ਮਹਾਰਾਜ ਸਵੇਰੇ ਅੰਮ੍ਰਿਤ ਵੇਲੇ ਉਠਾ ਦੇਣਾ। ਅਤੇ ਚਲੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਰਹਿਮਤ ਕੀਤੀ ਆ, ਅਤੇ ਆਪਾਂ ਉੱਠ ਖੜ੍ਹੇ ਹਾਂ ਅਤੇ ਆਪਾਂ ਮਾੜੀ ਮੋਟੀ ਦਸਤਾਰ ਬੰਨ੍ਹ ਕੇ ਅਤੇ ਥੱਲੇ ਆ ਗਏ ਹਾਂ। ਮੈਂ ਕਿਹਾ ਚਲੋ ਸਵੇਰੇ ਸਵੇਰੇ ਅੰਮ੍ਰਿਤ ਵੇਲੇ ਲਾਹਾ ਲਈਏ, ਸ਼ਾਇਦ ਮਹਾਰਾਜ ਸਾਡੇ ਵੱਲ ਵੀ ਕਿਤੇ ਨਿਗਾਹ ਮਾਰ ਲੈਣ। ਵੈਸੇ ਤਾਂ ਵੱਜੀ ਆ, ਜੇ ਆਪਾਂ ਤੁਰੇ ਫਿਰਦੇ ਹਾਂ ਤੇ ਇਹਨੂੰ ਵੱਜੀ ਓ ਸਮਝੀਏ। ਜੇ ਆਮ ਇਨਸਾਨ ਵਰਗਾ ਕੋਈ ਇਨਸਾਨ ਹੁੰਦਾ ਤੇ ਉਹ ਤਾਂ ਨਿੱਕੀ ਨਿੱਕੀ ਚੀਜ਼ ਪਿੱਛੇ ਰੁੱਸ ਜਾਂਦਾ ਆਮ ਇਨਸਾਨ। ਅਤੇ ਜੇ ਸਾਡਾ ਗੁਰੂ ਵੀ ਐਵੇਂ ਦਾ ਹੁੰਦਾ ਤਾਂ ਅਸੀਂ ਤਾਂ ਮਨਾਉਂਦੇ ਰਹਿੰਦੇ ਉਹਨੂੰ, ਪਰ ਸਾਡਾ ਗੁਰੂ ਐਵੇਂ ਦਾ ਨਹੀਂ ਹੈ। ਸਾਡਾ ਗੁਰੂ ਸਾਡੇ ਤੋਂ ਕਦੇ ਵੀ ਰੁੱਸਦਾ ਨਹੀਂ ਹੈ। ਗੁਰੂ ਸਾਹਿਬ ਨੇ ਸਾਨੂੰ ਸਾਂਝੀ ਧਰਤੀ ਦਿੱਤੀ ਆ, ਹਵਾ ਦਿੱਤੀ ਆ, ਪਾਣੀ ਦਿੱਤਾ ਵਾ, ਹਰ ਇੱਕ ਪਦਾਰਥ ਦਿੱਤਾ ਵਾ। ਇਸ ਕਰਕੇ ਗੁਰੂ ਸਾਹਿਬ ਰੁੱਸਦੇ ਨਹੀਂ ਆ। ਬਸ ਉਹ ਕਦੇ ਕਦੇ ਨਿਰਾਸ਼ ਹੁੰਦੇ ਆ ਸਾਡੇ ਤੋਂ ਕਿ ਮੈਂ ਜਿਵੇਂ ਦਾ ਆਪਣਾ ਸਿੱਖ, ਜਿਵੇਂ ਦਾ ਸਿੰਘ ਬਣਾ ਕੇ ਗਿਆ ਸੀ, ਉਵੇਂ ਦਾ ਰਿਹਾ ਨਹੀਂ ਅੱਜ ਦੀ ਡੇਟ 'ਚ, ਹੈ ਨਾ। ਅਤੇ ਆਪਾਂ ਕੋਸ਼ਿਸ਼ ਕਰੀਏ ਕਿ ਗੁਰੂ ਸਾਹਿਬ ਦੇ ਚੱਲੇ ਹੋਏ ਮਾਰਗ ਉੱਪਰ ਚੱਲ ਸਕੀਏ। ਅਤੇ ਹੁਣ ਆਪਾਂ ਚੱਲੇ ਹਾਂ ਸੱਚਖੰਡ ਕੇਸਗੜ੍ਹ ਸਾਹਿਬ, ਮੱਥਾ ਟੇਕ ਆਈਏ।
ਇੱਧਰ ਦੀ ਲੈ ਕੇ ਜਾ ਕਰਾਂ।
ਇੱਧਰ ਦੀ ਲੈ ਜਾਈਏ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਰਕਤ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਅਖੀਰਲੀ ਪੰਕਤੀ ਇੱਕ ਵਾਰ ਫਿਰ ਪੜ੍ਹ ਕੇ ਤੇ ਇੱਥੇ ਸਮਾਪਤੀ ਕਰੀਏ ਜੀ।
ਚਿਰ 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 ਭਇਆ ਮਨ ਬਹੁਤ।
ਅਸਲ 'ਚ ਆਨੰਦ ਅੱਜ ਆਇਆ। ਜਿਸ ਦਿਨ ਦੇ ਅਨੰਦਪੁਰ ਸਾਹਿਬ ਆਏ ਆਪਾਂ, ਉਸ ਦਿਨ ਦਾ ਮਹਿਸੂਸ ਹੀ ਨਹੀਂ ਹੋਇਆ ਕਿ ਅਸੀਂ ਅਨੰਦਪੁਰ ਸਾਹਿਬ ਆਏ ਹਾਂ। ਗੁਰੂ ਸਾਹਿਬ ਜੀ ਦਾ ਕੋਟਾਨ ਕੋਟ ਲੱਖ ਲੱਖ ਸ਼ੁਕਰਾਨਾ ਕਰਦਾ ਮੈਂ, ਜਿਨ੍ਹਾਂ ਨੇ ਬਲ ਦਿੱਤਾ ਸਵੇਰੇ ਉੱਠਣ ਦਾ ਅਤੇ ਉੱਠ ਕੇ ਦਰਬਾਰ 'ਚ ਜਾਣ ਦਾ। ਇੰਨਾ ਕੁ ਜ਼ਿਆਦਾ ਆਨੰਦ, ਬਾਹਰੀ ਤੌਰ ਵਾਲਾ ਆਨੰਦ ਨਹੀਂ, ਜੋ ਪਰਮਾਤਮਾ ਵੱਲੋਂ ਬਖਸ਼ਿਸ਼ ਹੁੰਦੀ ਆ, ਮਨੁੱਖ ਦੇ ਹਿਰਦੇ ਵਾਲਾ ਆਨੰਦ ਅੱਜ ਉਹ ਪ੍ਰਾਪਤ ਹੋਇਆ। ਅਤੇ ਭਾਈ ਸਾਹਿਬ ਆਸਾ ਦੀ ਵਾਰ ਪੜ੍ਹ ਰਹੇ ਸੀ। ਚਲੋ ਆਪਾਂ ਗਏ ਤੇ ਐਂਡ 'ਤੇ, ਪਰ ਬਹੁਤ ਵਧੀਆ ਸਕੂਨ ਮਿਲਿਆ। ਅਤੇ ਉਸ ਤੋਂ ਬਾਅਦ 40 ਕੁ ਮਿੰਟ ਦੀ ਕਥਾ ਕੀਤੀ ਅਤੇ ਉਹਨਾਂ ਨੇ ਵੀ ਨਿਹਾਲ ਹੀ ਕਰ ਦਿੱਤਾ ਕਥਾ ਕਰਨ ਵਾਲਿਆਂ ਨੇ। ਉਹਨਾਂ ਨੇ ਇੱਕ ਸਾਖੀ ਸੁਣਾਈ ਭਾਈ ਮਲੰਗ ਦੀ, ਜਿਹਦਾ ਬੇੜਾ ਨਹੀਂ ਸੀ ਪਾਰ ਹੁੰਦਾ ਅਤੇ ਗੁਰੂ ਸਾਹਿਬ ਨੂੰ ਯਾਦ ਕਰਦਾ ਸੀ। ਅਤੇ ਜਦੋਂ ਗੁਰੂ ਸਾਹਿਬ ਨੂੰ ਯਾਦ ਕਰਦਾ ਸੀ ਅਤੇ ਯਾਦ ਕਰਦੇ ਕਰਦੇ ਉਹ ਗੁਰੂ ਸਾਹਿਬ ਉਹਦੇ ਤੋਂ ਆ ਗਏ। ਅਤੇ ਜਦੋਂ ਆਏ ਤਾਂ ਉਹਨਾਂ ਨੇ ਕਿਹਾ ਕਿ ਭਾਈ ਦਇਆ ਸਿੰਘ ਨੇ ਕਿਹਾ ਕਿ ਵੀ ਅਸੀਂ ਤੇਰੇ ਬੇੜੇ 'ਚ ਬੈਠ ਕੇ ਇਹ ਦੂਜੇ ਪਾਸੇ ਜਾਣਾ ਵਾ, ਇੱਕ ਕਿਨਾਰੇ ਤੋਂ ਦੂਜੇ ਪਾਸੇ ਜਾਣਾ ਵਾ। ਤਾਂ ਉੱਥੇ ਗਏ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੁਝ ਮੋਹਰਾਂ ਕੱਢ ਕੇ ਉਸ ਭਾਈ ਮਲੰਗ ਨੂੰ ਦਿੱਤੀਆਂ। ਉਹ ਭਾਈ ਮਲੰਗ ਨੇ ਮੋਹਰਾਂ ਲੈਣ ਤੋਂ ਮਨ੍ਹਾ ਕਰ ਦਿੱਤਾ। ਉਹਨੇ ਕਿਹਾ ਕਿ ਨਹੀਂ ਮਹਾਰਾਜ, ਇੱਕ ਮੈਂ ਵੀ ਮਲੰਗ ਆ, ਤੁਸੀਂ ਵੀ ਮਲੰਗ ਹੋ। ਇੱਕ ਬੇੜਾ ਚਲਾਉਣ ਵਾਲਾ ਦੂਜੇ ਬੇੜੇ ਵਾਲੇ ਬੰਦੇ ਤੋਂ ਪੈਸੇ ਨਹੀਂ ਲੈਂਦਾ। ਜਿਵੇਂ ਬੱਸ ਚਲਾਉਣ ਵਾਲਾ ਦੂਸਰੀ ਬੱਸ ਦੇ ਵਿੱਚ ਚੜ੍ਹ ਜਾਵੇ ਅਤੇ ਉਹਦੇ ਤੋਂ ਪੈਸੇ ਨਹੀਂ ਲੈਂਦੇ ਨਾ, ਇਸ ਤਰ੍ਹਾਂ ਹੀ ਉਹਨੇ ਕਿਹਾ ਕਿ ਮਹਾਰਾਜ ਮੈਂ ਵੀ ਲੋਕਾਂ ਨੂੰ ਇਸ ਕਿਨਾਰੇ ਤੋਂ ਦੂਸਰੇ ਕਿਨਾਰੇ ਤੱਕ ਖੜਦਾ ਵਾਂ, ਮੈਂ ਵੀ ਲੋਕਾਂ ਨੂੰ ਪਾਰ ਲਾਉਂਦਾ ਵਾਂ ਅਤੇ ਤੁਸੀਂ ਵੀ ਲੋਕਾਂ ਨੂੰ ਪਾਰ ਲਾਉਂਦੇ ਜੇ, ਤੁਸੀਂ ਵੀ ਉਹਨਾਂ ਦੀ ਜ਼ਿੰਦਗੀ ਨੂੰ ਪਾਰ ਲਾਉਂਦੇ ਜੇ, ਇਸ ਕਰਕੇ ਮੈਂ ਤੁਹਾਡੇ ਤੋਂ ਪੈਸੇ ਨਹੀਂ ਲਵਾਂਗਾ। ਇਸ ਤਰੀਕੇ ਨਾਲ ਭਾਈ ਸਾਹਿਬ ਨੇ ਕਥਾ ਸੁਣਾਈ, ਬਹੁਤ ਮਨ ਨੂੰ ਸ਼ਾਂਤੀ ਮਿਲੀ, ਬਹੁਤ ਵਧੀਆ ਲੱਗਾ। ਹੁਣ ਆਪਾਂ ਪਹੁੰਚ ਗਏ ਹਾਂ ਜੀ ਖਾਲਸੇ ਢਾਬੇ 'ਤੇ, ਪ੍ਰਸ਼ਾਦਾ ਛਕ ਲਈਏ। ਪ੍ਰਸ਼ਾਦਾ ਛਕ ਕੇ ਫੇਰ ਹੀ ਕਮਰੇ 'ਚ ਜਾਣਾ ਵਾ। ਦਈਏ ਮੱਤ ਆਪਾਂ ਵੀ ਪਰੌਂਠਿਆਂ ਨੂੰ ਤੇ ਚੱਲੀਏ ਦਵਾ ਦਵਾ। ਇੱਕ ਨਵਾਂ ਗਾਣਾ ਆਇਆ ਵਾ, ਉਹ ਸੁਣਾਉਂਦੇ ਤੁਹਾਨੂੰ।
ਨਹੀਂ, ਨਵਾਂ ਨਹੀਂ ਆ, ਹੈਗਾ ਉਹੀ ਆ, ਬਸ ਉਹਦੀ ਲਿਰਿਕਸ ਚੇਂਜ ਆ।
ਚੱਲ।
ਡਟਡ ਠੜਿਆ ਠੰਡ ਡੰਡ ਨੀ ਟਲਾ ਟਨ ਡੜੀ ਡਨ ਡੀ ਟਨ ਟੜਾ ਟੜਾ ਨੇ ਡਾਟੀਆਂ ਟਿਠੜੇ ਰਾਣੀਆਂ ਛੱਡਨੀ ਆਟੀਆਂ ਆ ਡਲੇ ਅਟ ਨੇ ਡ ਡ ਡ ਟਲ ਡ ਨੜਾ ਡਾ do D ਡਾ ਟਰ ਡ ਨੜਾ ਡਾ ਡੀ ਡਾ ਟਰ ਕੈਂਪਾ।
ਕੈਂਪਾ ਤੇ ਕੈਂਪੇ ਦਾ ਪਾਪਾ। ਕਿੱਥੇ ਆਪਾਂ ਪੂਰੀ ਮੌਜ ਮਸਤੀ ਕਰਨੀ ਸੀ ਅੱਜ ਤੇ ਸਾਰਿਆਂ ਦਾ ਮੂਡ ਆਫ ਹੋਇਆ ਪਿਆ।
ਆਪਣੇ ਭੋਲੇ ਨੂੰ ਬੁਖਾਰ ਬਹੁਤ ਚੜ੍ਹ ਗਿਆ, ਹੁਣ ਦਵਾਈ ਦਵਾਉਣ ਚੱਲੇ ਆ ਉਹਨੂੰ। ਆਓ ਤੁਹਾਨੂੰ ਮੈਂ ਆਪਣੇ ਬਬਲੀ ਦੇ ਨਾਲ ਮਿਲਾਵਾਂ।
ਨਹੀਂ Mama ਨਾਲ।
ਬਬਲੀ ਪੁੱਤੂ, ਕੀ ਹੋਇਆ ਸੀ? ਮੇਰੇ ਪੁੱਤੂ ਨੂੰ ਬੁਖਾਰ ਹੋ ਗਈ, ਫੀਵਰੀ ਹੋ ਗਈ ਆ। ਹੈਂ ਹਿੰਮਤ, ਹਿੰਮਤ, ਕੀ ਗੱਲ ਮੇਰਾ ਪੁੱਤ, ਫੀਵਰੀ ਹੋ ਗਈ ਸੀ? ਕੋਈ ਗੱਲ ਨਹੀਂ, ਹੁਣੇ ਸਹੀ ਹੋ ਜਾਣੀ ਫੀਵਰੀ। ਆਪਾਂ ਹਿੰਮਤ ਦੀ ਦਵਾਈ ਲੈਣ ਆਏ ਆ ਤੇ ਹੁਣੇ ਹਿੰਮਤ ਨੇ ਸਹੀ ਹੋ ਜਾਣਾ। ਆਉਣ ਲੱਗੇ ਪਾਪਾ ਇੱਥੇ ਹੀ ਆ ਪੁੱਤ। ਮੇਰੀ ਜਿੰਦ ਜਾਨ ਆ ਮੇਰੀ। ਵੀ ਮੂਡ ਖਰਾਬ ਹੋਇਆ ਇਸ ਸਵੇਰ ਦਾ। ਓਏ ਓਏ, ਇੰਸਟਾ ਹੀ ਚਲਾਈ ਜਾਂਦਾ।
ਇੱਥੇ ਆਣਾ ਯਾਰ, ਚੱਲ ਉਹਦਾ ਇੰਨਾ ਵਧੀਆ ਚੈੱਕਅਪ ਕਰਾ ਦੇਣਾ ਹੈ।
ਆਈ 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 ਆ। ਮਾਂ ਇੱਧਰੋਂ ਮਾਰ ਨਹੀਂ ਰੱਖ ਕੇ ਤੇਰੇ। ਜਦੋਂ ਤੈਨੂੰ ਮੈਂ ਕਿਹਾ ਘਰ ਚੱਲ, ਉਦੋਂ ਮੈਂ ਨੈਣੀਤਾਲ ਤੇ ਜਾਣਾ ਹੈ। ਨਾ ਤੂੰ ਨੈਣੀਤਾਲ ਤੇ ਜਾਇਆ ਗਿਆ, ਨਾ ਤੂੰ ਹੋਰ ਕਿਸੇ ਤਾਲ ਤੇ ਗਿਆ। ਓ ਯੋ ਯੋ ਯੋ, ਸਮਝੀ ਗਏ ਹੋਵੋਗੇ ਤੁਸੀਂ। ਤੁਸੀਂ ਨਹੀਂ ਅਜੇ ਸਮਝੇ, ਪਰ ਇਹ ਸਮਝ ਗਏ। ਮਾਫ ਕਰਨਾ ਜੇ। ਓ ਯੋ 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 ਯੋ। ਹਿੰਮਤ, hello.
You are a dirty fellow.
Hello.
You are a dirty fellow.
ਮੇਰੀ ਜਾਨ, ਮੇਰੀ ਜਿੰਦ, ਮੇਰੀ ਬੁੱਗੀ।
ਮੇਰਾ ਫਾਟ ਮੇਰਾ।
ਓਏ, ये फाट माट कहाँ से आ गए? इतने प्यारे लगते हैं, प्यारे तो लगते ही बहुत हैं। ਚਲੋ ਸ਼ੁਕਰ ਆ ਥੋੜਾ ਬਹੁਤਾ ਸਾਡਾ ਭੋਲੂ ਸੈੱਟ ਹੋਇਆ।
ਮੈਨੂੰ ਕੋਈ ਟੈਨਸ਼ਨ ਨਹੀਂ ਹੋਣਾ।
ਇਹ ਅੱਛਾ, ਪਹਿਲਾਂ ਤਾਂ ਨਹੀਂ ਆਲੂ ਪਾਉਂਦੇ ਹੁੰਦੇ ਸੀ। ਪਾਉਂਦੇ ਆਲੂ ਤੇ ਜ਼ਿਆਦਾ ਪਾਉਂਦੇ ਆ, ਛੋਲੇ ਘੱਟ ਪਾਉਂਦੇ ਆ। ਪਰ ਆਪਣੇ ਅੰਮ੍ਰਿਤਸਰ ਜਿਹੜੇ ਮਿਲਦੇ ਨਾ, ਉਹ ਬਹੁਤ ਸਵਾਦ ਹੁੰਦੇ ਆ। ਉਹ 'ਚ ਆਲੂ ਨਹੀਂ ਹੁੰਦਾ ਇੰਨਾ, ਆਲੂ ਹੁੰਦਾ ਹੀ ਨਹੀਂ ਉਹ 'ਚ, ਆਲੂ ਯਾਰ ਘੱਟ ਪਾਉਂਦੇ। ਹੂੰ।
हम खाएंगे चाय के साथ भेलपूरी। ਤੇ ਖੱਟਾ ਨਹੀਂ ਪਾਇਆ ਉਹਦੇ ਨੇ, ਰੈੱਡ ਸੌਸ ਪਾਈ ਆ, ਨਿੰਬੂ ਨਹੀਂ ਪਾਇਆ।
ਗਾਇਸ, ਮਾਮੇ ਨਾਲ ਲੜਨ ਦਾ ਮਨ ਹੋ ਰਿਹਾ ਏ।
ਗੁਰੂ ਸਾਹਿਬ ਕੋਲ ਜਿਹੜਾ ਘੋੜਾ ਸੀ ਉਹ ਐਡਾ ਜ਼ਿਆਦਾ ਕੀਮਤੀ ਸੀ ਵੀ
ਮਾਮਾ ਚਾਰਾ ਖਾਂਦਾ ਏ।
ਆਹੋ।
ਉਹ ਸਾਰੇ
ਤੁਸੀਂ ਸੱਚੀ ਚਾਰਾ ਖਾਂਦੇ ਜੇ?
ਬਸ
ਪਾ ਦਈਏ ਵਲੌਗ ਚ, ਪਾ ਦਈਏ ਇਹ ਵਾਲਾ ਸੀਨ?
ਦੇ।
ਤੁਹਾਡੀ ਪੱਗ ਨਾ ਉਵੇਂ ਤਾਂ ਇਸ ਤਰ੍ਹਾਂ ਨਾਰਮਲ ਲੱਗਦੀ ਪਈ ਆ, ਪਰ ਵੀਡੀਓ 'ਚ ਵੇਖੋ, ਐਡਾ ਉਹ ਸ਼ੈਂਪੀ ਦਾ ਡੈਡੀ ਵਾਂਗੂ ਇੱਥੋਂ ਤਿੱਖੀ ਲੱਗਦੀ ਪਈ ਪੂਰੀ।
ਓ ਯਾਰ, ਅੱਜ ਸੰਗਤ ਕਾਫੀ ਆ ਗਈ ਆ। ਮੈਨੂੰ ਲੱਗਦਾ ਅੱਜ ਇੱਥੇ ਕਮਰਿਆਂ ਦੀ ਵੀ ਕਮੀ ਹੋ ਜਾਣੀ। ਆ ਜਾਓ ਯਾਰ, ਆ ਜਾਓ, ਲੰਘ ਆਓ।
ਆਪਾਂ ਨੂੰ ਕੀ ਆ, ਉਹ ਬੜੀ ਵਧੀਆ ਥਾਂ ਹੈਗੀ, ਮੇਰੀ ਫੇਵਰੇਟ ਆ।
ਤੇ ਅੱਜ ਤੈਨੂੰ ਇੱਥੇ ਲੈ ਦਿੰਨੇ ਕਮਰਾ। ਐ ਸਾਡੀ ਲਾਡੋ।
ਉਹਦੇ ਅੰਦਰ
ਬਾਂਦਰ ਹੀ ਬਾਂਦਰ ਏ।
ਉਹ ਤੇਰੀ ਬਾਂਦਰਾਂ ਦਾ ਪਰਿਵਾਰ।
ਇਹ ਛੱਤ ਤੇ ਵੀ ਬਹਿ ਜਾਂਦੇ ਹੁੰਦੇ ਚੜ੍ਹ ਕੇ।
ਬਹਿ ਜਾਓ, ਆਓ ਤੁਹਾਨੂੰ ਵਿਖਾ ਲਿਆਈਏ ਕੁਛ ਨਾ ਕੁਛ।
ਛੋਟੀ ਜਿਹੀ ਬਾਂਦਰੀ ਵੀ ਹੈਗੀ ਉੱਥੇ। ਔਰ ਬਾਂਦਰ ਦਾ ਸਿਕਿਉਰਿਟੀ ਗਾਰਡ ਵੀ ਹੈਗਾ ਜੀ ਇੱਥੇ।
ਤਿਆਰੀ 'ਚ ਬੈਠਾ ਹੀ।
ਐਵੇਂ ਦੇ ਰਸਤਿਆਂ ਤੇ ਆਉਣਾ ਬਹੁਤ ਵਧੀਆ ਲੱਗਦਾ ਜੀ।
ये देखिए नहर, और इस नहर का मेरे को नाम नहीं पता, तो आप गूगल में सर्च करोगे नहर तो आपको वो नहर का नाम दिखेगा। वैसे आप गूगल पे सर्च कैसे करोगे जब हमको नाम ही नहीं पता।
ਹਾਂ ਜੀ, ਵਾਕਈ।
ये देखिए नहर, आप नहर देखिए, आप Mama का मुंह गंदा है अभी। नहर से पहले नहर में जाएंगे, फिर अपना मुंह धो के आएंगे, फिर हम वीडियो में लेंगे। इधर से नहर भी तो दिखाई, वो हम ब्रिज पे जा रहे हैं। नहीं ब्रिज तो ये तो स्कूटियों का ब्रिज है। ओ मेरे को तो लगा गाड़ी का ब्रिज है। वो ये तो डैम है, तो डैम है। इधर तो इधर दीजिए, इधर दीजिए, ये देखो
ਪਾਣੀ ਘਟ ਜਾਂਦਾ ਇਹ ਕਿਸੇ ਬੰਨੇ ਨੂੰ ਮੋੜਿਆ ਹੋਊ, ਹੋਊਗਾ।
ਉਹ ਦੋ ਨਹਿਰਾਂ ਆਉਂਦੀਆਂ ਨਾ, ਆਹ ਦੇਖੋ
डैम, डैम।
ਜੰਗਲ ਚ ਆ ਗਏ, ਜੰਗਲ ਹੀ ਜੰਗਲ ਹੈ ਚਾਰੇ ਪਾਸੇ।
हम पहले से जंगल पर आ रहे हैं।
ਇਹ ਸੜਕ ਦੇਖ ਆਧੀ ਹੈ, ਆਧੀ ਨਹੀਂ ਹੈ।
ओ इस साइड तो कुछ भी नहीं है।
ਵੇਖ ਲਓ ਦੋਸਤੋ, ਅਸੀਂ ਇੱਕ ਗੁਰਦੁਆਰਾ ਹੋਰ ਲੱਭ ਲਿਆ anandpur sahib ਦੇ ਵਿੱਚ। ਫਸਟ ਟਾਈਮ ਆਪਾਂ ਇੱਥੇ ਦਰਸ਼ਨ ਕਰਨ ਲੱਗੇ ਹਾਂ ਜੀ। ਆਪਾਂ ਪਹੁੰਚੇ ਹਾਂ ਜੀ ਕੀਰਤਪੁਰ ਸਾਹਿਬ।
ਅਸੀਂ ਜਦੋਂ ਉਧਰ ਪਰਲੇ ਗੁਰਦੁਆਰਾ ਸਾਹਿਬ ਤੋਂ ਨਿਕਲੇ ਨਾ ਤੇ ਅੱਧ ਚ ਆ ਗਏ ਤੇ ਆਪਣੇ ਭੈਣ ਉਹਨਾਂ ਦਾ ਫੋਨ ਗਵਾਚ ਗਿਆ।
ਉਹ ਫੜਿਆ ਇਸ ਤਰ੍ਹਾਂ ਸੀ ਕਿ ਹਿੰਮਤ ਨੇ ਫੜਿਆ ਤੇ ਨਾ ਮੇਰੇ ਤੇ ਲਾ ਗਿਆ।
ਆਹੋ, ਤੇ ਉਹ ਭਾਜੀ ਉੱਤਰ ਕੇ ਤੇ ਆ ਗਏ ਤੇ ਦਿਵਾਲੇ ਹੋ ਗਏ, ਆਂਦੇ ਚਪੇੜ ਮਾਰੂ ਤੇ ਫੋਨ ਕਿੱਥੇ ਆ?
ਫੜਿਆ ਹਿੰਮਤ ਨੇ, ਚੱਲ ਹੁਣ ਇਹ ਵਧੀਆ।
ਇਹ ਆਂਦਾ ਮੈਨੂੰ ਕੀ ਪਤਾ। ਉਹ ਚਲੋ ਇਹਨਾਂ ਕਿ ਇਹਨਾਂ ਨੂੰ ਟਰੈਕਿੰਗ ਕੀਤੀ, ਚਲੋ ਅਟੈਚ ਸੀ ਤੇ ਪਤਾ ਲੱਗ ਗਿਆ ਗੁਰਦੁਆਰਾ ਸਾਹਿਬ ਹੀ। ਫੇਰ ਵਾਪਸ ਮੁੜੇ ਅੱਧ ਚ ਤੇ ਫਿਰ ਚਲੋ ਫੋਨ ਲੈ ਆਂਦਾ। ਫਿਰ ਉਧਰੋਂ ਬਸ ਨਿਕਲ ਕੇ ਤੇ ਇੱਧਰ ਆ ਗਏ ਆਪਾਂ ਕੀਰਤਪੁਰ ਸਾਹਿਬ।
ਇਹ ਜਨਮ ਸਥਾਨ ਹੈ ਜੀ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ। ਤੇ ਇੱਥੇ ਟੋਟਲ ਵੈਸੇ 3 ਗੁਰੂ ਸਾਹਿਬਾਨ ਆਏ ਨੇ।
ਇਹ ਗੁਰਦੁਆਰਾ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਨਾਲ ਰਿਲੇਟਡ ਹੈ ਜੀ, ਉਹਨਾਂ ਦਾ ਇਹ। ਇੱਥੇ 9 ਲੱਖਾ ਬਾਗ ਹੈ ਜਿਹੜਾ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪਣੇ ਹੱਥਾਂ ਨਾਲ ਲਗਵਾਇਆ ਸੀ। ਜੜੀਆਂ ਬੂਟੀਆਂ ਤੋਂ ਦਵਾ ਤਿਆਰ ਕਰਦੇ ਸੀਗੇ, ਪਸ਼ੂ ਪੰਛੀਆਂ ਦਾ ਧਿਆਨ ਰਖਵਾਲੀ ਦੇਖਭਾਲ ਕੀਤੀ ਜਾਂਦੀ ਸੀਗੀ ਇੱਥੇ। ਹੁਣ ਰਾਤ ਪੈ ਗਈ ਹੈ ਤੇ ਅੱਗੇ ਗੇਟ ਲੱਗਾ ਵਾ। ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਪੂਰਾ ਰੱਜ ਪੁੱਜ ਕੇ ਤੇ ਆ ਗਏ ਆ ਉੱਪਰ ਕਮਰੇ 'ਚ। ਸਵੇਰੇ ਬਸ ਆਪਾਂ ਅੱਜ ਵਾਂਗੂ ਹੀ ਟਾਈਮ ਸਿਰ ਨਿਕਲਣਾ ਵਾ ਤੇ ਸਿੱਧਾ ਆਪਾਂ ਨਿਕਲ ਜਾਣਾ ਚਮਕੌਰ ਸਾਹਿਬ। ਤੇ ਬਾਕੀ ਯਾਰ ਵੀਡੀਓ ਨੂੰ ਲਾਈਕ ਕਮੈਂਟ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਰਿਕੁਐਸਟ ਆ ਸਬਸਕ੍ਰਾਈਬ ਵੀ ਕਰ ਦਿਆ ਕਰੋ। ਸਾਰੇ ਜਿਹੜੇ ਤਾਂ ਵੀਰ ਸ਼ੂਟ ਕਰਦੇ ਆ, ਜਿਹੜੇ ਤਾਂ ਐਡੀਟਿੰਗ ਕਰਦੇ, ਉਹਨਾਂ ਨੂੰ ਪਤਾ ਵਾ ਕਿ ਐਡੀਟਿੰਗ ਕਰਨੀ ਕਿੰਨੀ ਔਖੀ ਆ। ਓਨਾ ਔਖਾ ਬੋਲਣਾ ਨਹੀਂ ਆ, ਕੈਮਰਾ ਘੁਮਾਉਣਾ ਕੋਈ ਔਖਾ ਨਹੀਂ ਆ, ਪਰ ਐਡੀਟਿੰਗ ਕਰਨੀ, ਐਡੀਟਿੰਗ ਨੂੰ ਸਮਾਂ ਦੇਣਾ, ਇਕੱਲੀ ਇਕੱਲੀ ਚੀਜ਼ ਦਾ ਧਿਆਨ ਰੱਖਣਾ, ਇਹ ਚੀਜ਼ ਬਹੁਤ ਔਖੀ ਆ। ਵੀਡੀਓ ਦੇਖਿਆ ਕਰੋ, ਵਲੌਗ ਦੇਖਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਅਤੇ ਸ਼ੇਅਰ ਵੀ ਕਰਿਆ ਕਰੋ ਅਤੇ ਵੀਡੀਓ ਪੂਰੀ ਵੇਖਿਆ ਕਰੋ। ਅਤੇ ਬਾਕੀ ਮੈਨੂੰ ਉਮੀਦ ਆ ਤੁਹਾਡੇ ਸਾਰਿਆਂ ਤੋਂ ਕਿ ਤੁਸੀਂ ਇਹ ਮੇਰੇ 4-5 ਵਲੌਗ ਵਧੀਆ ਵੇਖੋਗੇ, ਲਾਈਕ ਵੀ ਕਰੋਗੇ ਅਤੇ ਕਮੈਂਟ ਵੀ ਕਰੋ ਅਤੇ ਸ਼ੇਅਰ ਵੀ ਕਰੋਗੇ। ਅਜੇ ਆਪਾਂ ਅੰਦਰ ਹੀ ਵੜੇ ਆ, ਪੱਗ ਹੀ ਲਾਈ ਆ ਤੇ ਮੈਨੂੰ ਨਾਲ ਹੀ ਘਰਦਿਆਂ ਨੇ ਕੇਤਲੀ ਫੜਾਤੀ, ਕਹਿੰਦੇ ਚਲੋ ਜੀ ਦੁੱਧ ਲੈ ਕੇ ਆਓ ਟਾਈਮ ਸਿਰ ਹੀ।
ਗਾਇਸ, ਇੱਧਰ ਮਾਮੇ ਦਾ ਡਕਾਰ ਵੱਜਾ ਤੇ ਮਾਮੇ ਨੂੰ ਚੀਜ਼ੀ ਖਾਂਦੀ ਪੈ ਗਈ ਏ।
ऊपर से तुम्हारे बापू ने देख लिया ना।
ਨਾਨਾ ਜੀ ਵੇਖਦੇ ਪਏ ਆ, ਉਹ ਵੇਖੋ ਸਾਹਮਣੇ, ਨਾਨਾ ਜੀ ਸਾਹਮਣੇ।
इधर इधर ਅਸੀਂ इसके बापू से डर रहे थे कि ऊपर से देख ना लें, तो इसके तो बापू जी ने देखा नहीं, तो मेरे बापू जी ऊपर खड़े थे, बट वो हमें नहीं दिख रहे थे। ये ते
ਮੈਂ ਵੇਖਿਆ।
इसने देख लिए, पता नहीं कहाँ से दिख जाता इसको। कैसी लगी? अच्छी लगी, कहता मीठी है।
ਬਸ।
ਤੇ ਦੁੱਧ ਆਪਾਂ ਲੈ ਆਂਦਾ ਵਾ, ਉਹ ਉੱਤੇ ਪੌੜੀਆਂ ਚੜ੍ਹ ਕੇ ਜਾਣਾ ਵਾ
ਹਾਏ, ਤੇ ਕੈਮਰਾ ਬੰਦ ਕਰ ਦੋ, ਆਪਾਂ ਗੱਲ ਕਰਦੇ ਪਏ
ਆਪਾਂ। ਕੈਮਰਾ ਚੱਲਣਾ ਵੀ ਨਹੀਂ, ਉਧਰੋਂ ਪੌੜੀਆਂ ਚੜ੍ਹਦੀਆਂ ਗੱਲਾਂ ਕਰਨੀਆਂ, ਸਾਫ ਸਾਫ ਹੀ ਹੋ ਜਾਣਾ ਏ।
ਆ। ਕਰਦੇ ਕਰਦੇ ਆਪਾਂ ਪਹੁੰਚ ਗਏ ਸਰਾਂ ਤੇ ਇੱਥੇ ਆਪਣੇ ਵਲੌਗ the and ਹੁੰਦਾ ਵਾ। ਓਕੇ, ਬਾਏ।
ਹਾਂਜੀ, ਬਾਏ ਨਹੀਂ ਯਾਰ, ਇਹ ਵਲੌਗ ਤੁਹਾਨੂੰ ਸਾਰਿਆਂ ਨੂੰ ਮੈਂ ਉਮੀਦ ਕਰਦਾ ਕਿ ਵਧੀਆ ਲੱਗਾ ਹੋਊ। ਜੇ ਵਧੀਆ ਲੱਗਾ ਹੋਵੇ ਤੇ ਲਾਈਕ ਕਮੈਂਟ ਐਂਡ ਸ਼ੇਅਰ ਕਰ ਦਿਓ ਤੇ ਮੇਰਾ ਚੈਨਲ ਤੇ ਤਾਂ ਵੀ ਕਰ ਦਿਓ ਤੇ ਮੇਰਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਜੇ ਨਹੀਂ ਵੀ ਵਧੀਆ ਲੱਗਾ ਹੋਵੇ ਫਿਰ ਵੀ ਕਰ ਦਿਓ।
ਮਿਲਦੇ ਹਾਂ ਜੀ ਇੱਕ ਆਪਾਂ ਨੈਕਸਟ ਵਲੌਗ ਦੇ ਨਾਲ। ਓਕੇ ਜੀ, ਧੰਨਵਾਦ ਤੁਹਾਡਾ ਸਭ ਦਾ, ਬਾਏ ਬਾਏ।
ਬਾਏ।